ਪ੍ਰਤਾਪ ਸਿੰਘ ਬਾਜਵਾ ਨੇ ਮੁੱਖ ਮੰਤਰੀ ਨੂੰ ਦਿੱਤੀ ਸੁਖਬੀਰ ਬਾਦਲ ਦਾ ਚੈੱਕਅਪ ਕਰਾਉਣ ਦੀ ਸਲਾਹ। ਡਿਪਟੀ ਸੀਐਮ ਦੀ ਨਹਿਰਾਂ 'ਚ ਬੱਸਾਂ ਚਲਾਉਣ ਵਾਲੀ ਸਪੀਚ ਦਾ ਉਡਾਇਆ ਮਜ਼ਾਕ, ਕਿਹਾ ਪਹਿਲਾਂ ਹੋਵੇ ਡੋਪ ਟੈਸਟ ਤੇ ਫਿਰ ਵਿਖਾਓ ਮਨੋਵਿਗਿਆਨੀ ਨੂੰ।
ਡੋਪ ਇਹ ਤਾਂ ਪਹਿਲੇ ਤੇ ਡੋਪ ਕਰਾਉਣ, ਜੇ ਡੋਪ ਚੋਂ ਸਹੀ ਨਿਕਲ ਆਣ ਤੇ ਫਿਰ ਦੂਜਾ ਟੈਸਟ ਜਿਹੜਾ ਕਿਸੇ ਹਸਪਤਾਲ 'ਚ ਇਹਨਾਂ ਦਾ ਕਰਾਇਆ ਜਾਏ, ਕਿਸੇ ਚੰਗੇ ਸਾਈਕੈਟ੍ਰਿਸਟ ਕੋਲੋਂ ਇਹਨਾਂ ਦੀ ਚੈਕਿੰਗ ਕਰਾਈ ਜਾਏ।
ਪ੍ਰਤਾਪ ਸਿੰਘ ਬਾਜਵਾ ਨੇ ਦਿੱਤੀ ਬੀਜੇਪੀ ਨੂੰ ਅਕਾਲੀ ਦਲ ਤੋਂ ਵੱਖ ਹੋਣ ਦੀ ਸਲਾਹ। ਮਿਊਂਸੀਪਲ ਚੋਣਾਂ 'ਚ ਅਕਾਲੀ ਬੀਜੇਪੀ ਵਿਚਕਾਰ ਹੋ ਰਹੀਆਂ ਝੜਪਾਂ ਲਈ ਅਕਾਲੀ ਦਲ ਨੂੰ ਠਹਿਰਾਇਆ ਜ਼ਿੰਮੇਵਾਰ, ਕਿਹਾ ਜਿਹੜੇ ਭਾਈਵਾਲ ਪਾਰਟੀ ਨੂੰ ਨਹੀਂ ਬਖਸ਼ਦੇ ਉਹਨਾਂ ਵਿਰੋਧੀਆਂ ਦੀ ਕਿੱਥੇ ਸੁਣਨੀ।
ਸੁਖਬੀਰ ਸਿੰਘ ਬਾਦਲ ਤੇ ਪ੍ਰਕਾਸ਼ ਸਿੰਘ ਬਾਦਲ ਨੇ ਮਨ ਬਣਾ ਲਿਆ ਕਿ ਬੀਜੇਪੀ ਨੂੰ ਵੀ ਇਹ ਟਿਕਾ ਕੇ ਇਹਨਾਂ ਇਲੈਕਸ਼ਨਸ ਦੇ ਵਿੱਚ ਡਿਮੋਰਲਾਈਜ਼ ਵੀ ਕਰਨਗੇ, ਕੁੱਟਣਗੇ।
ਤਰਨਤਾਰਨ 'ਚ ਤੇਜ਼ ਹੋਈ ਪੋਸਟਰ ਵਾਰ। ਬੀਜੇਪੀ ਤੋਂ ਬਾਅਦ ਅਕਾਲੀ ਦਲ ਨੇ ਲਾਏ ਕੈਬਨਿਟ ਮੰਤਰੀ ਅਨਿਲ ਜੋਸ਼ੀ ਖਿਲਾਫ ਪੋਸਟਰ, ਦੋਹਰੀ ਵੋਟ ਬਣਾਉਣ ਦਾ ਮਾਮਲਾ ਕੀਤਾ ਉਜਾਗਰ। ਬੀਜੇਪੀ ਨੇ ਵੀ ਪੋਸਟਰਾਂ ਜ਼ਰੀਏ ਲਾਏ ਸੀ ਅਕਾਲੀ ਦਲ ਤੇ ਗੁੰਡਾਗਰਦੀ ਦੇ ਇਲਜ਼ਾਮ। ਰੋਹਤਕ 'ਚ ਪੁਲਿਸ ਹਿਰਾਸਤ ਵਿੱਚ ਹੋਈ ਨੌਜਵਾਨ ਦੀ ਮੌਤ, ਐਸਐਚਓ ਸਮੇਤ ਤਿੰਨ ਪੁਲਿਸ ਕਰਮੀਆਂ ਤੇ ਹੱਤਿਆ ਦਾ ਕੇਸ ਦਰਜ, ਤਿੰਨੇ ਸਸਪੈਂਡ। ਜੂਆ ਖੇਡਣ ਦੇ ਇਲਜ਼ਾਮਾਂ 'ਚ ਦੋ ਦਿਨ ਪਹਿਲਾਂ ਨੌਜਵਾਨ ਨੂੰ ਕੀਤਾ ਸੀ ਗ੍ਰਿਫਤਾਰ। ਰੋਸ ਵਜੋਂ ਪਰਿਵਾਰ ਨੇ ਕੀਤਾ ਰੋਡ ਜਾਮ। ਟੀਮ ਇੰਡੀਆ ਦੇ ਖਿਡਾਰੀਆਂ ਤੇ ਕ੍ਰਿਕਟ ਬੋਰਡ ਸਖਤ, ਨਹੀਂ ਦਿੱਤੀ ਪਤਨੀ ਤੇ ਗਰਲਫ੍ਰੈਂਡ ਦੇ ਨਾਲ ਰਹਿਣ ਦੀ ਇਜਾਜ਼ਤ, ਕਿਹਾ ਪਹਿਲਾਂ ਕੁਆਟਰ ਫਾਈਨਲ 'ਚ ਬਣਾਓ ਥਾਂ, ਫਿਰ ਹੋਏਗਾ ਮੰਗ ਤੇ ਵਿਚਾਰ।
ਹੁਣ A B P Sanjha ਤੁਹਾਡੇ ਸਮਾਰਟਫੋਨਸ ਵਿੱਚ। Android users Play Store ਵਿੱਚ ਅਤੇ Apple users App Store ਵਿੱਚ ਜਾ ਕੇ A B P Live type ਕਰੋ, A B P ਦੇ ਆਈਕਨ ਨੂੰ ਸਿਲੈਕਟ ਕਰੋ, ਐਪ ਨੂੰ ਇੰਸਟਾਲ ਕਰੋ, ਫਿਰ ਇਸ ਐਪ ਵਿੱਚੋਂ A B P News Punjabi ਨੂੰ ਸਿਲੈਕਟ ਕਰੋ। ਇਸ ਤਰ੍ਹਾਂ ਪੰਜਾਬੀ ਵਿੱਚ ਜਾਣੋ ਪਲ ਪਲ ਦੀਆਂ ਨਿਊਜ਼ ਅਪਡੇਟਸ। ਤਾਂ ਹੁਣ ਚੱਲਦੇ ਫਿਰਦੇ ਕਿਤੇ ਵੀ ਕੋਈ ਵੀ ਖਬਰ ਜਾਣਨੀ ਹੋਵੇ ਤਾਂ ਡਾਊਨਲੋਡ ਕਰੋ A B P Live app ਅਤੇ ਸਿਲੈਕਟ ਕਰੋ A B P News Punjabi.